ਚਾਰ ਤਰੀਕ ਨੂੰ ਬਲਾਕ ਮਾਜਰੀ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕੀ ਵਿਉਂਤਬੰਦੀ ਹੈ, ਅੱਜ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਵੱਲੋਂ ਅ, ਉਸ ਬਾਰੇ ਜਾਣਕਾਰੀ ਦਿੱਤੀ ਗਈ ਹੈ ਅਤੇ ਨਾਲ ਹੀ ਉਹਨਾਂ ਦੱਸਿਆ ਕਿ ਮਨਪ੍ਰੀਤ ਅਯਾਲੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਵੀ ਇੱਥੇ ਪਹੁੰਚਣਗੇ। ਕੀ ਕੀ ਪ੍ਰੋਗਰਾਮ ਉਲੀਕੇ ਗਏ ਨੇ, ਸਾਰੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿੰਨੀ ਤਰੀਕ ਨੂੰ ਕਿਹੜੀ ਥਾਂ ਤੇ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਹੈ।
ਜਿਹੜਾ ਪੰਥਕ ਇਕੱਠ ਬਾਰੇ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੀ ਗੱਲ ਇਦਾਂ ਹੈ ਵੀ ਜਿਹੜਾ ਪੰਥਕ ਇਕੱਠ ਹੋ ਰਿਹਾ, ਇਹ ਕੋਈ ਕਿਸੇ ਪਾਰਟੀ ਦਾ ਇਕੱਠ ਨਹੀਂ ਹੈ। ਇਹ ਅਕਾਲ ਤਖਤ ਵੱਲੋਂ ਜਿਹੜੀ ਕਮੇਟੀ ਸਾਜੀ ਗਈ ਸੀ ਸੱਤ ਮੈਂਬਰੀ, ਉਹਦਾ ਇਹ ਇਕੱਠ ਸੀ। ਉਹਨਾਂ ਨੂੰ ਕਿਹਾ ਸੀ ਵੀ ਸੱਤ ਮੈਂਬਰੀ ਦਾ ਜਿਹੜਾ ਪ੍ਰਧਾਨ ਵੀ ਅਕਾਲ ਤਖਤ ਵੱਲੋਂ ਰਜਿੰਦਰ ਸਿੰਘ ਧਾਮੀ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਹਨਾਂ ਨੂੰ ਥਾਪਿਆ ਗਿਆ ਸੀ। ਲੇਕਿਨ ਉਹਨਾਂ ਨੇ ਇਸ ਕਮੇਟੀ ਨੂੰ ਖਾਰਜ ਕਰਨ ਵਾਸਤੇ, ਇਹਨੂੰ ਖ- ਮਤਲਬ ਕ- ਕਰਨ ਵਾਸਤੇ ਉਹ ਸਾਰੇ ਦੋਵੇਂ ਪ੍ਰਧਾਨ, ਸਾਬਕਾ ਪ੍ਰਧਾਨ ਕਰਤਾ- ਕਿਰਪਾਲ ਸਿੰਘ ਬਡੂੰਗਰ ਤੇ ਮੌਜੂਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹ ਪਾਸੇ ਹਟ ਗਏ। ਆਖਰ ਮੁੜ ਕੇ ਉਹਨਾਂ ਨੇ ਕੋਸ਼ਿਸ਼ਾਂ ਕਰੀਆਂ ਵੀ ਉਹਨਾਂ ਨੂੰ ਬੈ- ਬੈਠੇ ਵੀ ਹੈ, ਪਰ ਨਹੀਂ ਉਹਨਾਂ ਨੂੰ ਕੋਈ ਦੱਸਿਆ। ਉਸ ਤੋਂ ਬਾਅਦ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਜੀ ਨੇ ਕਿਹਾ ਵੀ ਜਿਹੜੇ ਪੰਜ ਮੈਂਬਰ ਰਹਿ ਗਏ, ਪੰਜ ਮੈਂਬਰੀ ਕਮੇਟੀ ਉਹ ਇਸ ਭਰਤੀ ਨੂੰ ਸ਼ੁਰੂ ਕਰੇ। ਇਹ ਜਿਹੜੀ ਭਰਤੀ ਹੈ, ਅੱਜ ਉਹ ਉਹਨਾਂ ਦੀ ਅਗਵਾਈ ਵਿੱਚ ਚੱਲ ਰਹੀ ਹੈ। ਇਹ ਜਿਹੜਾ ਲਗਾਤਾਰ ਪਿੰਡਾਂ 'ਚ ਅਸੀਂ ਜਾ ਰਹੇ, ਪਿੰਡਾਂ 'ਚ ਲੋਕਾਂ ਦਾ ਬਹੁਤ ਬਹੁਤ ਸਹਿਯੋਗ ਹੈ, ਕਿਉਂਕਿ ਜਿਹੜਾ ਅਕ- ਅਕਾਲ ਤਖਤ ਸਾਹਿਬ ਹੈ ਨਾ, ਜਿਹੜਾ ਕੋਈ ਸਿੱਖ ਹੈ, ਉਹ ਅਕਾਲ ਤਖਤ ਤੋਂ ਕਦੇ ਆਕੀ ਨਹੀਂ ਹੋ ਸਕਦਾ। ਸੋ ਇਸ ਕਰਕੇ ਜਿਹੜੀ ਇਹ ਭਰਤੀ ਹੋ ਰਹੀ ਹੈ, ਇਹ ਅਕਾਲ ਤਖਤ ਨੂੰ ਸਮਰਪਿਤ ਹੈ। ਉਸ ਤੋਂ ਬਾਅਦ ਇਹਦੀ ਭਰਤੀ ਹੋਣ ਤੋਂ ਬਾਅਦ ਇਹਦੇ ਇਹਦੇ ਡੈਲੀਗੇਟ ਬਣਾਉਣੇ, ਡੈਲੀਗੇਟਾਂ ਨੇ ਜ਼ਿਲ੍ਹਾ ਜ਼ਿਲ੍ਹੇ 'ਚ ਮਤਲਬ ਡੈਲੀਗੇਟ ਬਣਾਉਣੇ, ਉਹਨਾਂ ਨੇ ਪੰਜਾਬ ਦੇ ਬਣਾਉਣੇ, ਉਸ ਤੋਂ ਬਾਅਦ ਜਾ ਕੇ ਅੱਗੇ ਜਿਹੜੀ ਜਿਹੜੀ ਮਤਲਬ ਪ੍ਰਧਾਨਗੀ ਦੀ ਆ ਹੋਰ ਇਹ ਚੱਲ ਚੱਲਣੀ ਹੈ। ਸੋ ਇਸ ਕਰਕੇ ਜਿਹੜੇ ਪਿੰਡਾਂ ਦਾ ਜੋ ਸਮਰਥਨ ਹੈ, ਪਿੰਡਾਂ ਦੇ ਲੋਕਾਂ ਦਾ ਜਿਹੜਾ ਸਹਿਯੋਗ ਹੈ, ਉਹ ਬਹੁਤ ਵੱਡੇ ਪੱਧਰ ਤੇ ਤੁਹਾਨੂੰ ਮਿਲਿਆ। ਸੋ ਆਉਣ ਵਾਲੀ ਜਿਹੜੀ ਚਾਰ ਤਰੀਕ ਹੈ, ਉਦੋਂ ਤੁਹਾਨੂੰ ਉਹਦਾ ਪ- ਪਤਾ ਵੀ ਲੱਗ ਜਾਣਾ ਵੀ ਵਾਕਈ ਇਹ ਲੋਕ ਆਪ ਮੁਹਾਰੇ ਇਸ ਇਕੱਠ ਚ ਆਉਣਗੇ।
ਪਿੰਡਾਂ 'ਚ ਤੁਸੀਂ ਗਏ ਹੋ, ਮੀਟਿੰਗ ਕੀਤੀ ਹੋ, ਦੂਜੇ ਧੜੇ ਵੱਲੋਂ ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਸੀ, ਕੋਈ ਗੱਲਬਾਤ ਹੋਈ ਹੋਵੇ?
ਇਹ ਦੂਜਾ ਧੜਾ ਕੋਸ਼ਿਸ਼ ਕਰ ਰਿਹਾ ਰੋਕਣ ਦੀ, ਪਰ ਗੱਲ ਇਹ ਹੈ ਵੀ ਜਿਹੜਾ ਬੰਦਾ ਅੱਜ ਤੱਕ ਅਕਾਲ ਤਖਤ ਤੋਂ ਮੁਨਕਰ ਹੋਇਆ, ਕਦੇ ਸਿੱਖਾਂ ਨੇ ਉਹਨਾਂ ਨੂੰ ਕਦੇ ਮੁਖ ਨਹੀਂ ਦਿੱਤਾ। ਮਤਲਬ ਅੱਜ ਜਿਹੜੀ ਭਰਤੀ ਹੋ ਰਹੀ ਹੈ, ਉਹ ਸਿੱਖਾਂ ਦੀ ਮਤਲਬ ਅਕਾਲ ਤਖਤ ਵੱਲੋਂ ਵਰਤ ਹੋ ਗਈ ਹੈ। ਚਾਹੇ ਕੋਈ ਵੀ ਬੰਦਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰੇ, ਲੇਕਿਨ ਇਹ ਅਕਾਲ ਤਖਤ ਤੋਂ ਕਦੇ ਸਿੱਖ ਟੁੱਟਿਆ ਨਹੀਂ। ਜਿਹੜਾ ਸਿੱਖ ਅਕਾਲ ਤਖਤ ਤੋਂ ਟੁੱਟ ਗਿਆ, ਆਪਣੀ ਜੜ ਤੋਂ ਟੁੱਟ ਗਿਆ, ਉਹ ਕਦੇ ਨਾ ਅੱਗੇ ਵਧਿਆ ਨਾ ਅੱਜ ਤੱਕ। ਤੁਸੀਂ ਪਿੱਛੇ ਦੇਖ ਲਓ, ਜਿਹੜਾ ਅਕਾਲ ਤਖਤ ਦੀ ਜਿਹੜੀ ਪਿੱਠ ਦਿਖਾਈ ਆ, ਉਹ ਖਤਮ ਹੋਇਆ। ਸੋ ਜਿਹੜਾ ਅੱਜ ਵੀ ਅਕਾਲ ਤਖਤ ਨੂੰ ਪਿੱਠ ਦਿਖਾਉਣਗੇ ਤਾਂ ਉਹਨਾਂ ਦਾ ਕਦੇ ਕੁਝ ਨਹੀਂ ਹੋਣਾ। ਸੋ ਅਕਾਲ ਤਖਤ ਨਾਲ ਜਿਹਨੇ ਮੱਥਾ ਲਾਇਆ, ਉਹ ਕਦੇ ਕਾਮਯਾਬ ਨਹੀਂ ਹੋਇਆ। ਜਿਹਨੇ ਅਕਾਲ ਤਖਤ ਅੱਗੇ ਸਿਰ ਝੁਕਾਇਆ, ਉਹਨਾਂ ਦੀ ਉਹ ਕਾਮਯਾਬੀ ਮਿਲੀ ਹੈ ਅੱਜ ਤੱਕ।
ਚਾਰ ਤਰੀਕ ਨੂੰ ਕਿਵੇਂ ਦਾ ਤੁਸੀਂ ਅਰੇਂਜਮੈਂਟ ਕਰ ਰਹੇ ਹੋ, ਟੈਂਟ ਵਗੈਰਾ ਜਾਂ ਕਿਵੇਂ ਡਿਊਟੀਆਂ ਲਗਾ ਰਹੇ ਹੋ ਨੌਜਵਾਨਾਂ ਦੀਆਂ ਪਾਰਕਿੰਗ ਵਾਸਤੇ ਵੀ? ਇਕੱਠ ਦੇਖੋ, ਜਿਸ ਤਰੀਕੇ ਨਾਲ ਖਾਲਸਾ ਜੀ ਨੇ ਦੱਸਿਆ ਕਿ ਰੂਪਰੇਖਾ ਕੋਈ ਵੀ ਹੋਊਗੀ ਇਕੱਠ ਦੀ ਦੱਸ ਸਕਦਾ ਹੈ, ਪਰ ਉਸ ਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਪਿੰਡਾਂ ਦੇ ਵਿੱਚ ਨੌਜਵਾਨਾਂ ਦੀ ਮੀਟਿੰਗਾਂ ਲਾ- ਕਰ ਰਹੇ ਹੋ ਤਾਂ ਕਿਸੇ ਵੀ ਡਿਊਟੀ ਦੇ ਹੋ?
ਦੇਖੋ ਜੀ, ਜਿਹੜਾ ਇਕੱਠ ਵਾਸਤੇ ਲੰਗਰ ਕਮੇਟੀ ਵੀ ਬਣਾਤੀ, ਜਿਹੜਾ ਨਾਲ ਪਾਰਕਿੰਗ ਦਾ ਬਣ ਗਿਆ, ਉਹ ਸਾਹਮਣੇ ਸ਼ੈੱਡ ਹੈ, ਸ਼ੈੱਡ ਦੇ ਵਿੱਚ ਟੈਂਟ ਵਗੈਰਾ ਲਾ ਕੇ ਉਹ ਸਾਰਾ ਵਧੀਆ ਢੰਗ ਨਾਲ ਬਣ ਰਿਹਾ। ਸੋ ਇਹ ਇਹ ਸਾਰਾ ਜਿਹੜੀਆਂ ਡਿਊਟੀਆਂ ਇਹ ਲੱਗ ਜਾਣੀਆਂ ਤੇ ਚਾਰ ਤਰੀਕ ਨੂੰ ਬਕਾਇਦਾ ਪ੍ਰੋਪਰ ਸਹੀ ਢੰਗ ਨਾਲ ਜਿਹੜਾ ਇਕੱਠ ਹੈ ਉਹ।
ਔਰ ਥੋੜੀ ਲੋਕੇਸ਼ਨ ਦੱਸ ਦਿਓ ਦਰਸ਼ਕਾਂ ਨੂੰ, ਕਿੱਥੇ ਪਹੁੰਚੇ।
ਸੰਗਤਾਂ ਨੂੰ ਖਾਸ ਕਰਕੇ ਬੇਨਤੀ ਹੈ, ਜਿਹੜਾ ਗੁਰਦੁਆਰਾ ਗੜੀ ਭੋਰਖੜਾ ਸਾਹਿਬ ਬਲਾਕ ਮਾਜਰੀ ਚ ਜਦੋਂ ਆਪਾਂ ਬਜੀਦਪੁਰ ਨੂੰ ਜਾਂਦੇ ਹਾਂ, ਉਸ ਤੋਂ ਦੋ ਸੌ ਮੀਟਰ ਤੋਂ ਅੱਗੇ ਜਾ ਕੇ ਸੱਜੇ ਹੱਥ ਇੱਕ ਸ਼ੈੱਡ ਬਣਿਆ ਹੋਇਆ, ਉਸ ਸ਼ੈੱਡ ਦੇ ਵਿੱਚ ਇਹ ਸਾਰਾ ਜਿਹੜਾ ਪ੍ਰੋਗਰਾਮ ਹੋਣਾ, ਕੋਈ ਬਾਰਿਸ਼ ਦਾ ਵੀ ਮੌਸਮ ਹੈ, ਇਸ ਕਰਕੇ ਉਹ ਸਾਰਾ ਆਪਣਾ ਪ੍ਰੋਗਰਾਮ ਉਹ ਸ਼ੈੱਡ ਦੇ ਵਿੱਚ ਕੀਤਾ ਗਿਆ।
ਟਾਈਮ ਸਮਾਂ ਕਿੰਨੇ ਦਾ ਰੱਖਿਆ?
ਸਮਾਂ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ।
ਪ੍ਰੈਸ ਕਾਨਫਰੰਸ ਕਰ ਰਹੇ ਹੋ, ਆਖਰ ਕਾਰਨ ਕੀ ਹੈ ਪ੍ਰੈਸ ਕਾਨਫਰੰਸ ਕਰਨ ਦਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਧੰਨਵਾਦ ਹੈ, ਤੁਸੀਂ ਬਹੁਤ ਸਮੇਂ ਸਮੇਂ ਘੱਟ ਵਿੱਚ ਤੁਸੀਂ ਇੱਥੇ ਪਹੁੰਚੇ ਹੋ ਸਾਡੀ ਪ੍ਰੈਸ ਕਾਨਫਰੰਸ ਵਿੱਚ। ਅੱਜ ਜਿਹੜਾ ਮੇਨ ਕਾਰਨ ਹੈ ਉਹ ਇਹ ਹੈ ਕਿ ਜੋ ਦੋ ਦਸੰਬਰ ਨੂੰ ਦੋ ਦਸੰਬਰ ਨੂੰ ਜੋ ਫਸੀਲ ਤੇ ਫੈਸਲੇ ਹੋਏ ਸੀਗੇ, ਉਹਦੇ ਵਿੱਚ ਜਿਹੜਾ ਪੰਜ ਅ, ਸ- ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਭਰਤੀ ਵਾਸਤੇ।
ਚਾਰ।
ਸੋ ਉਹਦੇ ਵਿੱਚ ਜਿਹੜੀ ਦੂਈ ਧਿਰ ਹੈ, ਜਿਹੜੀ ਇਸ ਟਾਈਮ ਮੌਜੂਦਾ ਧਿਰ ਹੈ, ਉਸ ਨੇ ਜਿਹੜੀ ਭਰਤੀ ਕਰੀ ਹੈ ਸਾਰੀ ਫੇਕ ਕਰੀ ਹੈ ਔਰ ਆਪੇ ਉਹਨਾਂ ਨੇ ਭਰਤੀ ਕਰਕੇ ਫੇਕ ਆਪੇ ਆਪਣੇ ਡੈਲੀਗੇਟ ਬਣਾ ਕੇ ਆਪੇ ਉਹ ਪ੍ਰਧਾਨ ਬਣ ਕੇ ਬੈਠ ਗਏ। ਲੇਕਿਨ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣਾਈ ਹੈ ਜੋ ਭਰਤੀ ਕਰ ਰਹੀ ਹੈ। ਸੋ ਪਹਿਲਾਂ ਇਹ ਛੇ ਮੈਂਬਰੀ ਸੀ, ਬਾਅਦ ਚ ਉਸ ਨੂੰ ਸੱਤ ਮੈਂਬਰੀ ਕੀਤਾ ਗਿਆ। ਸੋ ਉਹਦੇ ਦੋ ਮੈਂਬਰ ਜਿਹੜੇ ਉਹਨਾਂ ਦੇ ਚਮਚੇ ਸੀਗੇ ਉਹ ਭੱਜ ਚੁੱਕੇ ਆ, ਲੇਕਿਨ ਪੰਜ ਮੈਂਬਰੀ ਕਮੇਟੀ ਜਿਹੜੀ ਰਹਿ ਚੁੱਕੀ ਹੈ ਉਹ ਅਲੱਗ-ਅਲੱਗ ਸ਼ਹਿਰਾਂ ਵਿੱਚ ਜਾ ਕੇ, ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਜਾ ਕੇ ਭਰਤੀ ਕਰ ਰਹੀ ਹੈ ਔਰ ਉਸ ਨੂੰ ਬਹੁਤ ਉਤਸ਼ਾਹ ਮਿਲ ਰਿਹਾ ਹੈ। ਐਸੇ ਤਰ੍ਹਾਂ ਹੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸਾਨੂੰ ਟਾਈਮ ਦਿੱਤਾ ਹੈ ਚਾਰ ਆਪਣਾ ਚਾਰ ਮਈ ਨੂੰ ਔਰ ਇੱਥੇ ਆ ਰਿਹਾ, ਜੋ ਭਰਤੀ ਮੁਹਿੰਮ ਹੈ ਉਸ ਨੂੰ ਹੋਰ ਹੁੰਗਾਰਾ ਦੇਣ ਵਾਸਤੇ ਇੱਥੇ ਪਹੁੰਚ ਰਿਹਾ। ਉਸ ਵਿੱਚ ਗਿਆਨੀ ਜੀ ਆਪਣਾ ਜਥੇਦਾਰ ਅ, ਸ੍ਰੀ ਅ, ਅਕਾਲ ਤਖਤ ਸਾਹਿਬ ਸਾਬਕਾ ਜਥੇਦਾਰ ਜੀ ਗਿਆਨੀ ਹਰਪ੍ਰੀਤ ਸਿੰਘ ਜੀ ਅਤੇ ਐਮਐਲਏ ਮਨਪ੍ਰੀਤ ਸਿੰਘ ਇਆਲੀ ਉਹ ਵੀ ਪਹੁੰਚ ਰਹੇ ਆ। ਸੋ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਉਹਦੇ ਵਿੱਚ ਇਹੀ ਸੰਦੇਸ਼ਾ ਦਿੱਤਾ ਜਾ ਰਿਹਾ ਹੈ ਕਿ ਚਾਰ ਤਰੀਕ ਨੂੰ ਸਹੀ ਦਸ ਵਜੇ ਗੁਰਦੁਆਰਾ ਗੜੀ ਭੌਰਖਾ ਸਾਹਿਬ ਦੇ ਸਾਹਮਣੇ ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਉਸ ਵਿੱਚ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਪਹੁੰਚਣ, ਉਹਨਾਂ ਦੇ ਵਿਚਾਰ ਸੁਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਾਂਗਾ ਅਮ, ਮੈਨੂੰ ਪਤਾ।
ਚਲੋ ਕੋਈ ਨਹੀਂ।
ਚਲੋ ਅਹ ਪੰਡਤ ਜੀ, ਕਿੰਨੀ ਕੁ ਸੰਗਤ ਹੈ ਜਿਹੜੀ ਇਹ ਪਹੁੰਚੇਗੀ? ਇਸ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਇੱਕ ਹਫ਼ਤੇ ਦੇ ਵਿੱਚ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਸੰਗਤਾਂ ਨਾਲ ਸੰਪਰਕ ਕਰ ਰਹੇ ਹਾਂ।
ਤੇ ਸਾਨੂੰ ਉਮੀਦ ਹੈ ਕਿ ਬਹੁਤ ਤਾਦਾਦ ਦੇ ਵਿੱਚ ਸੰਗਤ ਪਹੁੰਚੂਗੀ, ਕਿਉਂਕਿ ਇਹੋ ਜਿਹੇ ਇਕੱਠਾਂ ਦੇ ਕਦੇ ਐਸਟੀਮੇਟ ਨਹੀਂ ਹੁੰਦੇ। ਤੇ ਫਿਰ ਵੀ ਸਾਨੂੰ ਉਮੀਦ ਹੈ ਲਗਭਗ ਪੰਦਰਾਂ ਸੌ ਦੋ ਹਜ਼ਾਰ ਦੇ ਲਗਭਗ ਘੱਟੋ ਘੱਟ ਸੰਗਤ ਇਸ ਸਮਾਗਮ ਦੇ ਵਿੱਚ ਪਹੁੰਚੂਗੀ, ਕਿਉਂਕਿ ਜੋ ਮੌਜੂਦਾ ਹਾਲਾਤ ਨੇ ਸਿੱਖ ਪੰਥ ਦੇ, ਪੰਜਾਬ ਦੇ, ਅਕਾਲੀ ਦਲ ਦੇ, ਉਹ ਬਹੁਤ ਭੈੜੇ ਨੇ, ਕਿਉਂਕਿ ਅਕਾਲੀ ਦਲ ਹੀ ਇੱਕ ਇਹੋ ਜਿਹੀ ਪਾਰਟੀ ਹੈ ਜੋ ਪੰਜਾਬ ਦੀ ਸਿੱਖ ਪੰਥ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਕਾਂ ਵਾਸਤੇ ਲੜ ਸਕਦੀ ਹੈ। ਸੋ ਅਕਾਲੀ ਦਲ ਦਾ ਸੁਰਜੀਤ ਹੋਣਾ ਪੰਜਾਬ ਦੇ ਲਈ, ਸਿੱਖ ਪੰਥ ਲਈ ਬਹੁਤ ਜ਼ਰੂਰੀ ਹੈ। ਇਸ ਸੰਬੰਧ ਦੇ ਵਿੱਚ ਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉਹ ਭਰਤੀ ਮੁਹਿੰਮ ਨੂੰ ਹੀ ਤੇਜ਼ ਕਰਨ ਦੇ ਲਈ ਪਹੁੰਚ ਰਹੇ ਨੇ ਤੇ ਅਸੀਂ ਅਪੀਲ ਕਰਦੇ ਹਾਂ ਸੰਗਤਾਂ ਨੂੰ, ਪੇਂਡੂ ਸੰਗਤਾਂ ਤੇ ਸ਼ਹਿਰੀ ਸੰਗਤਾਂ ਨੂੰ ਕਿ ਭਾਈ ਵੱਧ ਤੋਂ ਵੱਧ ਇਸ ਇਕੱਤਰਤਾ ਦੇ ਵਿੱਚ ਪਹੁੰਚ ਕੇ ਗਿਆਨੀ ਹਰਪ੍ਰੀਤ ਸਿੰਘ ਸਿੰਘ ਸਾਹਿਬ ਦੇ ਵਿਚਾਰ ਸੁਣੋ, ਮਨਪ੍ਰੀਤ ਸਿੰਘ ਇਯਾਲੀ ਉਹਨਾਂ ਦੇ ਵਿਚਾਰ ਸੁਣੋ ਤੇ ਸਾਡੇ ਪੰਜਾਬ ਦੀ ਬੇਦਾਗ ਸ਼ਖਸੀਅਤ ਜੋ ਲਗਭਗ ਪੱਚੀ ਸਾਲਾਂ ਤੋਂ ਜੋ ਇਹ ਅਕਾਲੀ ਦਲ ਦੇ ਲੀਡਰ ਆਪ ਹੁਦਰੀਆਂ ਕਰ ਰਹੇ ਨੇ ਅਕਾਲੀ ਸਿਧਾਂਤਾਂ ਦੀਆਂ, ਅਕਾਲੀ ਮਰਿਆਦਾ ਦੀਆਂ, ਜਿਨ੍ਹਾਂ ਨੇ ਰੱਜ ਕੇ ਧੱਜੀਆਂ ਉਡਾਈਆਂ, ਜਿਸ ਕਾਰਨ ਅੱਜ ਪੰਥ ਦਾ, ਅੱਜ ਅਕਾਲੀ ਦਲ ਦਾ ਇਹ ਹਾਲ ਹੋਇਆ। ਸਰਦਾਰ ਰਵੀ ਇੰਦਰ ਸਿੰਘ ਜੀ ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਇਕੱਠ ਦੇ ਵਿੱਚ ਪਹੁੰਚ ਕੇ ਸੰਗਤਾਂ ਦੇ ਵਿਚਾਰ ਸੁਣੋ, ਲੀਡਰਾਂ ਦੇ ਸਾਡੇ ਵਿਚਾਰ ਸੁਣੋ।
ਇਸ ਦਿਨ ਕੋਈ ਵੱਡਾ ਐਲਾਨ ਵੀ ਕੀਤਾ ਜਾ ਸਕਦਾ ਹੈ?
ਵੱਡਾ ਐਲਾਨ ਤਾਂ ਇਹੀ ਹੈ ਜੀ ਵੀ ਇਹਦੇ ਬਾਰੇ ਹੈ, ਭਰਤੀ ਜੋ ਹੈਗੀ ਭਰਤੀ ਦੇ ਸੰਬੰਧ ਦੇ ਵਿੱਚ ਹੈਗੀ ਹੈ, ਕਿਉਂਕਿ ਮੇਨ ਜਿਹੜਾ ਸਾਡਾ ਜੋ ਹੈਗਾ ਇਹ ਸੰਘਰਸ਼ ਹੈ ਉਹਦਾ ਭਰਤੀ ਕਰਨ ਤੇ ਜ਼ੋਰ ਹੈ, ਕਿਉਂਕਿ ਉਸ ਤੋਂ ਬਾਅਦ ਹੀ ਜੋ ਅੱਗੇ ਦਾ ਜੋ ਕੋਈ ਪ੍ਰੋਗਰਾਮ ਹੋਊਗਾ ਉਹ ਸਾਡੇ ਸਾਹਮਣੇ।
ਸੁਖਬੀਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਜਿਹੜਾ ਕਹਿ ਰਹੇ ਨੇ ਕਿ ਪੱਚੀ ਲੱਖ ਤੋਂ ਵੱਧ ਭਰਤੀ ਕਰ ਚੁੱਕੇ ਆ ਉਹ ਪੰਜਾਬ ਦੇ ਵਿੱਚ।
ਦੇਖੋ ਜੀ, ਕਹਿਣ ਨੂੰ ਤਾਂ ਉਹ ਇੱਕ ਕਰੋੜ ਕਹਿ ਦੇਣ ਵੀ ਭਰਤੀ ਕਰਤੀ, ਮਸਲਾ ਤਾਂ ਏਦਾਂ ਉਹਨਾਂ ਵੀ ਮਸਲਾ ਤਾਂ ਵੋਟਾਂ ਦਾ ਪਈਆਂ ਅਠਾਰਾਂ ਲੱਖ ਤੇ ਪੱਚੀ ਲੱਖ ਕਿੱਥੋਂ ਉਹ ਵੀ ਭਰਤੀ। ਤੇ ਕਹਿਣ ਨੂੰ ਜਿੰਨੇ ਮਰਜ਼ੀ ਕਹੀ ਜਾਣ ਬੋਕਸ ਭਰਤੀ ਹੈ ਸਾਡੀ, ਜੋ ਭਰਤੀ ਹੈ ਬਿਲਕੁਲ ਇੱਕ ਨੰਬਰ ਦੇ ਵਿੱਚ ਸਹੀ ਭਰਤੀ ਹੈ। ਬਕਾਇਦਾ ਅਸੀਂ ਆਧਾਰ ਕਾਰਡ ਨੰਬਰ ਉਹ ਪਰਚੀ ਤੇ ਪਾਉਂਦੇ ਆ, ਫੋਨ ਨੰਬਰ ਲਿਖਦੇ ਆ, ਤੇ ਏਦਾਂ ਨਹੀਂ ਹੈਗਾ ਵੀ ਅਸੀਂ ਘਰ ਬੈਠ ਕੇ ਹੀ ਵੋਟਰ ਲਿਸਟ ਲੈ ਕੇ ਪਰਚੀਆਂ ਕੱਟ ਦਿੱਤੀਆਂ ਤੇ ਕਹਿ ਭਰਤੀ ਹੋ ਗਈ। ਤੁਸੀਂ ਆਪਣੇ ਲੈਵਲ ਤੇ ਫੋਨ ਕਰਕੇ ਵੀ ਤੁਸੀਂ ਜਾਂ ਪ੍ਰੈਸ ਵਾਲੇ ਆ, ਜੇ ਤੁਹਾਨੂੰ ਅਸੀਂ ਕਾਪੀ ਦੀਆਂ ਭਰਤੀਆਂ ਦਿਖਾ ਦਾਂਗੇ, ਨਹੀਂ ਆਪਣੇ ਲੈਵਲ ਤੇ ਫੋਨ ਤੇ ਫੋਨ ਕਰਕੇ ਪੁੱਛ ਸਕਦੇ ਹੋ ਕਿ ਤੁਸੀਂ ਅਕਾਲੀ ਦਲ ਦੀ ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਦੇ ਅਨੁਸਾਰ ਜੋ ਭਰਤੀ ਹੋ ਰਹੀ ਹੈ, ਤੁਸੀਂ ਉਹਦੇ ਮੈਂਬਰ ਬਣੇ ਹੋ।
ਜੇ ਸੰਗਤ ਨੇ ਹਾਂ ਕਹਿਤੀ ਫਿਰ ਤਾਂ ਤੁਸੀਂ ਆਪੇ ਕਹੋਗੇ ਕਿ ਸਾਡੀ ਧਰਤੀ ਸਹੀ ਹੈ।
ਬੇਟਾ ਜੀ, ਜਦੋਂ ਵੀ ਬਗਾਵਤ ਹੁੰਦੀ ਹੈ ਅਕਾਲੀ ਦਲ ਦੇ ਵਿੱਚ, ਇੱਕ ਨਵੀਂ ਪਾਰਟੀ ਜਨਮ ਲੈਂਦੀ ਹੈ। ਨਵੀਂ ਪਾਰਟੀ ਜਦੋਂ ਬਣਦੀ ਹੈ ਤਾਂ ਉਹ ਆਪਣੇ ਮੁੱਦਿਆਂ ਨੂੰ ਲੈ ਕੇ ਤੁਰ ਪੈਂਦੀ ਹੈ ਤੇ ਪੰਥਕ ਮੁੱਦਿਆਂ ਦੀ ਗੱਲ ਕਰਨਾ ਜਿਹੜੀ ਛੱਡ ਦਿੱਤੀ ਜਾਂਦੀ ਹੈ। ਲੱਗਦਾ ਹੈ ਕਿ ਹੁਣ ਇੱਕ ਹੋਰ ਪਾਰਟੀ ਦਾ ਜਨਮ ਹੋਏਗਾ ਜੀ, ਜਾਂ ਫਿਰ ਕਿਸੇ ਕਿਸੇ ਸਮੇਂ ਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਅਕਾਲੀ ਦਲ ਨੂੰ ਮਜ਼ਬੂਤ ਕਰਨਗੀਆਂ?
ਨਵੀਂ ਪਾਰਟੀ ਦਾ ਕੋਈ ਜਨਮ ਨਹੀਂ ਜਨਮ ਨਹੀਂ ਹੋਊਗਾ ਜੀ, ਕਿਉਂਕਿ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨ ਲੱਗੇ ਹੋਏ ਹਾਂ। ਅੱਜ ਜੋ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਪਰਿਵਾਰ ਵੱਲੋਂ ਜੋ ਦੁਰਦਸ਼ਾ ਸਿਧਾਂਤਕ ਘਾਣ ਕਰਕੇ ਕੀਤੀ ਗਈ ਹੈ, ਉਹ ਤੁਹਾਡੇ ਸਾਹਮਣੇ ਹੈ। ਅਸੀਂ ਲਗਭਗ ਸਾਨੂੰ ਦੱਸਿਆ ਕਿ ਪੱਚੀ ਸਾਲਾਂ ਤੋਂ ਅਕਾਲੀ ਦਲ ਦੀ ਅਕਾਲੀ ਦਲ ਮੁੜ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਵਾਸਤੇ ਅਸੀਂ ਵੀ ਸਿਧਾਂਤਕ ਤੌਰ ਤੇ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਵਾਸਤੇ ਲੜਾਈ ਲੜ ਰਹੇ ਹਾਂ। ਅਸੀਂ ਕੋਈ ਨਵੀਂ ਪਾਰਟੀ ਨਹੀਂ ਬਣਾ ਰਹੇ, ਅਸੀਂ ਤਾਂ ਉਸੇ ਪਾਰਟੀ ਵਾਸਤੇ ਸੰਘਰਸ਼ ਕਰ ਰਹੇ ਹਾਂ ਜਿਸ ਪੰਥਕ ਪਾਰਟੀ ਨੂੰ, ਜਿਹੜੀ ਸ਼ਹੀਦਾਂ ਦੀ ਪਾਰਟੀ ਹੈ, ਜਿਹੜੀ ਸੰਘਰਸ਼ਾਂ ਤੋਂ ਨਿਕਲੀ ਹੈ, ਉਸ ਪਾਰਟੀ ਦੇ ਉੱਤੇ ਇੱਕ ਪਰਿਵਾਰ ਕਬਜ਼ਾ ਕਰੀ ਬੈਠਾ, ਉਹਨਾਂ ਤੋਂ ਅਸੀਂ ਮੁਕਤ ਕਰਾਉਣ ਦੀ ਲੜਾਈ ਲੜ ਰਹੇ ਹਾਂ, ਨਾ ਕਿ ਅਸੀਂ ਨਵੀਂ ਪਾਰਟੀ ਨੂੰ ਬਣਾਉਣ ਦੀ ਲੜਾਈ ਲੜ ਰਹੇ ਹਾਂ।
ਜੇਕਰ ਜਿਸ ਪਰਿਵਾਰ ਦਾ ਤੁਹਾਡੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ, ਪਰਿਵਾਰ ਇਸ ਪਾਰਟੀ ਤੋਂ ਵੱਖ ਹੋ ਜਾਂਦਾ ਜਾਂ ਲਾਂਭੇ ਕਰ ਦਿੱਤਾ ਜਾਂਦਾ, ਫਿਰ ਸਾਰੀਆਂ ਪਾਰਟੀਆਂ ਇਕਜੁੱਟ ਹੋਣਗੀਆਂ ਅਕਾਲੀ ਦਲ ਦੇ ਵਿੱਚ ਜੁੜਨਗੀਆਂ?
ਬਿਲਕੁਲ ਬਿਲਕੁਲ ਇਕਜੁੱਟ ਹੋਣਗੀਆਂ ਜੀ, ਤੁਹਾਡੇ ਸਾਹਮਣੇ ਸਭ ਕੁਝ ਆ ਜਾਊਗਾ, ਕਿਉਂਕਿ ਅਕਾਲੀ ਦਲ ਪੰਥ ਦੀ ਪਾਰਟੀ ਹੈ। ਇਸ ਗੱਲ ਨੂੰ ਇੱਕ ਪਰਿਵਾਰ ਦਾ ਪਰਿਵਾਰ ਵੀ ਮੰਨਦਾ ਕਿ ਅਕਾਲੀ ਦਲ ਸਿੱਖ ਕੌਮ ਦੀ ਪੰਥ ਦੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ। ਜੇ ਉਹ ਇਸ ਗੱਲ ਨੂੰ ਮੰਨਦਾ, ਅਸੀਂ ਬਹੁਤ ਵਾਰ ਸੁਣਿਆ ਟੀਵੀ ਰਾਹੀਂ, ਤੁਹਾਡੇ ਚੈਨਲਾਂ ਰਾਹੀਂ ਕਿ ਇਹ ਗੱਲ ਕਹਿੰਦੇ ਨੇ ਕਿ ਜੋ ਅਕਾਲੀ ਦਲ ਹੈ ਪੰਥ ਦੀ ਪਾਰਟੀ ਹੈ, ਪਰ ਜੇ ਪੰਥ ਦੀ ਪਾਰਟੀ ਹੈ, ਜੇ ਪੰਥ ਨਹੀਂ ਚਾਹੁੰਦਾ ਕਿ ਭਾਈ ਤੁਸੀਂ ਪ੍ਰਧਾਨ ਰਹੋ, ਤੁਸੀਂ ਲਾਂਭੇ ਹੋ ਜਾਓ। ਇਸ ਕਰਕੇ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਉਸ ਉਹ ਇਸ ਪਾਰਟੀ ਨੂੰ, ਅਕਾਲੀ ਦਲ ਨੂੰ ਆਪਣੇ ਪਰਿਵਾਰ ਦੀ ਜਗੀਰ ਸਮਝੀ ਬੈਠੇ ਨੇ, ਇਸੇ ਕਰਕੇ ਅਸਤੀਫਾ ਨਹੀਂ ਦੇ ਰਹੇ।
ਫਿਰ ਉਸ ਪਾਰਟੀ ਦੇ ਪ੍ਰਧਾਨ ਦੀ ਚੋਣ ਕਿਵੇਂ ਹੋਊਗੀ? ਕਿਉਂਕਿ ਜਿੰਨੀਆਂ ਵੀ ਤੁਹਾਡੀਆਂ ਜਿਹੜੀਆਂ ਪਾਰਟੀਆਂ, ਅਕਾਲੀ ਦਲ ਅੰਮ੍ਰਿਤਸਰ, ਉੱਨੀ ਸੌ ਵੀਹ ਜਾਂ ਹੋਰ ਪਾਰਟੀਆਂ ਵੀ ਹੈ, ਉਹਨਾਂ ਦੇ ਆਗੂ ਸਾਹਿਬਾਨ ਤਾਂ ਨਹੀਂ ਕਹਿਣਗੇ ਵੀ ਮੈਂ ਪ੍ਰਧਾਨ ਬਣਾਂਗਾ, ਮੈਂ ਪ੍ਰਧਾਨ ਬਣਾਂਗਾ, ਰੌਲਾ ਫੇਰ ਉਹੀ ਪੈ ਜਾਵੇ ਜੀ।
ਦੇਖੋ ਜੀ, ਅਕਾਲੀ ਦਲ ਉੱਨੀ ਸੌ ਵੀਹ ਦੀ ਮੈਂ ਤੁਹਾਨੂੰ ਗੱਲ ਦੱਸਦਾ ਜੀ, ਅਕਾਲੀ ਦਲ ਉੱਨੀ ਸੌ ਵੀਹ ਸਾਡੀ ਜਲੰਧਰ ਮੀਟਿੰਗ ਹੋਈ ਸੀਗੀ ਪਿਛਲੇ ਮਹੀਨੇ, ਉਹਦੇ ਵਿੱਚ ਅਕਾਲੀ ਦਲ ਉੱਨੀ ਸੌ ਵੀਹ ਭੰਗ ਕਰਤਾ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ, ਜਥੇਦਾਰ ਦੇ ਆਦੇਸ਼ਾਂ ਦੇ ਅਨੁਸਾਰ, ਜੋ ਦੋ ਦਸੰਬਰ ਨੂੰ ਫੈਸਲਾ ਹੋਇਆ ਸੀ ਕਿ ਸਾਰੇ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਝੰਡੇ ਥੱਲੇ ਇਕੱਤਰ ਹੋ, ਅਕਾਲ ਸਾਹਿਬ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਇਕੱਤਰ ਹੋ। ਇਸੇ ਤਰਜ਼ ਤੇ ਚੱਲਦੇ ਹੋਏ ਸਰਦਾਰ ਰਵਿੰਦਰ ਸਿੰਘ ਹੋਣਾਂ ਨੇ ਅਕਾਲੀ ਦਲ ਉੱਨੀ ਸੌ ਵੀਹ ਭੰਗ ਕਰਤਾ ਤੇ ਅਸੀਂ ਵੀ ਇਸ ਭਰਤੀ ਦੇ ਵਿੱਚ ਸ਼ਾਮਲ ਹਾਂ। ਜਿਹੜਾ ਭਰਤੀ ਵੱਧ ਕਰੂਗਾ, ਜੋ ਆਪਣੀ ਹਿੰਮਤ ਕਰੂਗਾ, ਜੋ ਵੀ ਸਿੱਖ ਸੰਗਤਾਂ ਜਿਹਨੂੰ ਚਾਹੁਣਗੀਆਂ, ਉਹ ਆਪਣਾ ਪ੍ਰਧਾਨ ਚੁਣ ਲੂਗਾ ਜੀ। ਕਿਉਂਕਿ ਹੁਣ ਮੌਜੂਦਾ ਸਮੇਂ ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਕੋਈ ਆਪਸੀ ਮਤਭੇਦ ਹੈ, ਆਪਸੀ ਕੋਈ ਹੋਰ ਹੈ। ਸਭ ਇੱਕ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਇਕੱਠੇ ਹੋ ਕੇ ਆਪਣੀ ਲੜਾਈ ਲੜ ਰਹੇ ਆ, ਕਿਉਂਕਿ ਜੋ ਪੁਰਾਤਨ ਸਮਿਆਂ ਦੇ ਵਿੱਚ ਵੀ ਜੋ ਸਿੱਖਾਂ ਦੀਆਂ ਮਿਸਲਾਂ ਸੀ, ਉਸ ਸਮੇਂ ਵੀ ਉਹ ਸਾਰੇ ਮਤਭੇਦ ਆਪਣੇ ਮਿਟਾ ਕੇ ਇੱਕ ਇੱਕ ਝੰਡੇ ਥੱਲੇ ਇਕੱਤਰ ਹੁੰਦੇ ਸੀ ਅਕਾਲ ਤਖਤ ਸਾਹਿਬ ਦੇ, ਤੇ ਅੱਜ ਵੀ ਉਸੇ ਤਰ੍ਹਾਂ ਇੱਕ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਹੋ ਕੇ ਆਪਣੀ ਜੋ ਲੜਾਈ ਆ ਲੜ ਰਹੇ ਨੇ।
ਤਾਂ ਜੀ ਲਗਾਤਾਰ
ਮਧਿਆ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਇਕੱਠ ਨੂੰ ਲੈ ਕੇ?
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਸੰਗਤ ਨੂੰ ਅਪੀਲ ਕਰਨੀ ਚਾਹੁੰਦਾ ਵੀ ਪਰਸੋਂ ਨੂੰ ਵੱਧ ਤੋਂ ਵੱਧ ਸੰਗਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਸਰਦਾਰ ਮਨਪ੍ਰੀਤ ਸਿੰਘ ਇਆਲੀ ਸਾਹਿਬ, ਜੋ ਸਮੁੱਚੀ ਅਕਾਲੀ ਲੀਡਰਸ਼ਿਪ ਪਹੁੰਚ ਰਹੀ ਹੈ, ਉਹਨਾਂ ਦੇ ਬਚਾਨ ਸੁਣਨ ਦੇ ਲਈ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਸੰਗਤ ਪਹੁੰਚੇ। ਸਾਰੇ ਪ੍ਰਬੰਧ ਕੀਤੇ ਗਏ, ਲੰਗਰ ਪਾਣੀ ਦਾ ਪ੍ਰਬੰਧ ਵੀ, ਖਾਸ ਕਰਕੇ ਜਿੰਨੇ ਨੇੜੇ ਦੇ ਪਿੰਡ ਹੈ ਉਹ ਤਾਂ ਵੱਧ ਤੋਂ ਵੱਧ ਜ਼ਿਆਦਾ ਆ ਸਕਦੇ। ਸ਼ਹਿਰ ਵਾਸੀਆਂ ਨੂੰ, ਅ- ਸਾਰੇ ਇਲਾਕਾ ਵਾਸੀਆਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਸੰਗਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਮਨਪ੍ਰੀਤ ਸਿੰਘ ਇਆਲੀ, ਉਹਨਾਂ ਦੇ ਬਚਾਨ ਸੁਣਨ ਦੇ ਲਈ ਪਹੁੰਚਣਾ।
ਹੋਰ ਕਿਹੜੇ ਕਿਹੜੇ ਵੱਡੇ ਆਗੂ ਆ ਰਹੇ ਨੇ?
ਦੇਖੋ, ਵੱਡੇ ਆਗੂ ਤਾਂ ਇਹ ਹਾਲੇ ਤਾਂ ਭਰਤੀ ਮੁਹਿੰਮ ਚੱਲ ਰਹੀ ਹੈ। ਜੋ ਪੰਜ ਮੈਂਬਰੀ ਕਮੇਟੀ ਹੈ, ਉਹਨਾਂ ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਇਆਲੀ ਸਾਹਿਬ ਨੂੰ ਸਾਡਾ ਜ਼ਿਲ੍ਹੇ ਦਿੱਤੇ ਗਏ ਹੈ, ਕਿਉਂਕਿ ਜੋ ਪੰਜ ਮੈਂਬਰੀ ਕਮੇਟੀ ਉਹਨਾਂ ਨੇ ਜ਼ਿਲ੍ਹੇ ਵਾਈਜ਼ ਉਹਨਾਂ ਨੂੰ ਵੰਡ ਦਿੱਤੇ ਗਏ। ਸਾਡੇ ਸਾਡਾ ਜ਼ਿਲ੍ਹਾ ਰੋਪੜ ਵਗੈਰਾ, ਲੁਧਿਆਣਾ ਵਗੈਰਾ, ਉਹ ਸਰਦਾਰ ਮਨਪ੍ਰੀਤ ਸਿੰਘ ਇਆਲੀ ਸਾਹਿਬ ਨੂੰ ਦਿੱਤਾ ਗਿਆ। ਸੋ ਉਹਨਾਂ ਨੇ ਇੱਥੇ ਆਉਣਾ, ਉਹਨਾਂ ਨਾਲ ਜੋ ਭਰਤੀ ਮੁਹਿੰਮ ਚੱਲਦੀ ਹੈ ਉਹਦੀ ਸ਼ੁਰੂਆਤ ਕਰਾਉਣ ਵਾਸਤੇ ਇੱਥੇ ਪਹੁੰਚ ਰਹੇ ਹਾਂ।
ਅਜਿਹੇ ਇਕੱਠ ਸਿਰਫ ਇੱਥੇ ਹੀ ਹੋ ਰਹੇ ਨੇ, ਪੰਜਾਬ ਦੇ ਹੋਰਨਾਂ ਹਿੱਸਿਆਂ 'ਚ ਵੀ ਹੋ ਰਹੇ ਨੇ?
ਦੇਖੋ, ਉਹ ਤਾਂ ਤੁਸੀਂ ਦੇਖ ਹੀ ਰਹੇ ਹੋ, ਤੁਸੀਂ ਮੀਡੀਆ ਰਾਹੀਂ ਦੇਖ ਹੀ ਰਹੇ ਹੋ ਵੀ ਸਾਡੇ ਇਲਾਕੇ ਵਿੱਚ ਘਾਟ ਏਰੀਏ ਦੇ ਵਿੱਚ ਪਹਿਲੀ ਵਾਰੀ ਇਕੱਠ ਹੋ- ਹੋਣ ਜਾ ਰਿਹਾ। ਤੁਸੀਂ ਦੇਖਿਆ ਹੇਠਾਂ ਮੁਕਤਸਰ ਵਗੈਰਾ, ਫਿਰੋਜ਼ਪੁਰ, ਲੁਧਿਆਣਾ, ਜਿੱਥੇ ਵੀ ਦੇਖ ਰਹੇ ਹੋ, ਆਮ ਮੁਹਾਰੇ ਸੰਗਤ 'ਚ ਬਹੁਤ ਉਤਸ਼ਾਹ ਹੈ। ਅਸੀਂ ਵੀ ਦੇਖਿਆ ਵੱਖ-ਵੱਖ ਪਿੰਡਾਂ 'ਚ ਡੇਲੀ ਜਾਂਦੇ ਹਾਂ। ਲੋਕ ਧੰਨ ਧੰਨ ਯੋਗ ਹੈ, ਉਹ ਸ- ਸਾਨੂੰ ਕਹਿ ਰਹੇ ਹੋ ਕਿ ਤੁਸੀਂ ਬਹੁਤ ਵੱਡਾ ਹੰਭਲਾ ਮਾਰਿਆ। ਲੋਕ ਹੱਲਾਸ਼ੇਰੀ ਦੇ ਰਹੇ ਹੋ ਵੀ ਅਸੀਂ ਵੱਧ ਤੋਂ ਵੱਧ ਸੰਗਤ ਲਈ ਇੱਥੇ ਪਹੁੰਚੇ।